ਸੋ ਨਿਹਾਲ।
ਸੱਤ ਜਨਵਰੀ ਤੋਂ ਜਿਹੜਾ ਕੌਮੀ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ, ਸੱਤ ਜਨਵਰੀ ਤੋਂ ਹੀ ਵਾਈਪੀਐਸ ਚੌਂਕ 'ਚ ਬਾਪੂ ਲਾਭ ਸਿੰਘ ਜੀ ਡਟ ਕੇ ਬੈਠੇ ਹੈ, ਜਿਹੜਾ ਕਿਸਾਨੀ ਅੰਦੋਲਨ ਵੇਲੇ ਵੀ ਇਹ ਮਟਕਾ ਚੌਕ 'ਚ ਇਹਨਾਂ ਨੇ ਸਵਾ ਸਾਲ ਉੱਥੇ ਧਰਨਾ ਦਿੱਤਾ ਜੀ, ਤੇ ਸੱਤ ਜਨਵਰੀ ਤੋਂ ਹੀ ਇੱਥੇ ਵਾਈਪੀਐਸ ਚੌਂਕ 'ਚ ਬੈਠੇ ਹੈ। ਬੰਦੀ ਸਿੰਘਾਂ ਦੀ ਰਿਹਾਈ ਲਈ ਇਹਨਾਂ ਨੇ ਅਠਤਾਲੀ ਘੰਟੇ ਪਹਿਲਾਂ, ਤਿੰਨ ਦਿਨ ਪਹਿਲਾਂ ਭੁੱਖ ਹੜਤਾਲ ਰੱਖੀ ਸੀ ਜੀ। ਸੋ ਸਰਕਾਰਾਂ ਤੱਕ ਆਪਣਾ ਮੈਸੇਜ ਪਹੁੰਚਾਉਣ ਵਾਸਤੇ ਮੈਂ ਕਹਿੰਦਾ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ। ਪਚਾਸੀ ਨੱਬੇ ਸਾਲ ਦੀ ਉਮਰ 'ਚ ਬਾਪੂ ਲਾਭ ਸਿੰਘ ਜੀ, ਜਿਨ੍ਹਾਂ ਦੀ ਭਾਵੇਂ ਸਿਹਤ ਵੀ ਆਗਿਆ ਨਹੀਂ ਦਿੰਦੀ, ਫਿਰ ਵੀ ਉਹਨਾਂ ਦੀ ਹਮਦਰਦੀ ਵਾਸਤੇ।